ਕੀਤਾ ਕਰਨਾ ਸਰਬ ਰਜਾਈ। ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰਿ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰ ਲਾਇਆ। ਜਿਹਾ ਤੂੰ ਹੁਕਮ ਕਰਹਿ, ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸੇ ਰੋਵੈ। ਹਰਿ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰਿ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਅਜਾਣ। ਜਨ ਨਾਨਕ ਕਉ ਹਰਿ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਅਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਾਗ ਮਾਰੂ ਵਿੱਚ ਦੱਖਣੇ ਮਹੱਲਾ ਪੰਜਵਾਂ ਵਾਰ ਉੱਪਰ। ਕੱਲ੍ਹ ਇਸੇ ਪ੍ਰਕਾਰ ਕੱਲ੍ਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਰਾਗ ਮਾਰੂ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਦੱਖਣੇ ਮਹੱਲਾ ਪੰਜਵਾਂ ਜੋ ਵਾਰ ਸੀ, ਉਹ ਸੰਪੂਰਨ ਹੋਈ ਹੈ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਰਾਗ ਮਾਰੂ ਵਿੱਚ ਭਗਤ ਬਾਣੀ ਜਿਹੜੀ ਹੈ ਉਹ ਅੱਜ ਪ੍ਰਾਰੰਭ ਹੋ ਰਹੀ ਹੈ। ਕੱਲ੍ਹ ਸਤਿਗੁਰੂ ਜੀ ਕਿਰਪਾ ਕਰ ਰਹੇ ਸਨ, ਤੁਧਹੁ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ। ਤੁਧਹੁ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ। ਅੱਜ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਜੀ। ਰਾਗ ਮਾਰੂ ਬਾਣੀ ਕਬੀਰ ਜੀਓ ਕੀ।
ਰਾਗ ਮਾਰੂ ਵਿੱਚ ਅੱਜ ਭਗਤ ਬਾਣੀ ਵਿੱਚ ਭਗਤ ਕਬੀਰ ਜੀ ਕਿਰਪਾ ਕਰ ਰਹੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਨਿਰੰਕਾਰ ਏਕ ਹੈ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ, ਧਰਤਾ, ਹਰਤਾ ਹੈ। ਉਸ ਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਦੁਆਰਾ ਹੋਇਆ ਕਰਦੀ ਹੈ।
ਪੰਡਿਆ ਕਵਨ ਕੁਮਤ ਤੁਮ ਲਾਗੇ।
ਪੰਡਿਆ ਕਵਨ ਕੁਮਤ ਤੁਮ ਲਾਗੇ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਦਾ ਸ਼ਬਦ ਭਗਤ ਕਬੀਰ ਜੀ ਇੱਕ ਪੰਡਤ ਤਾਈਂ ਉਪਦੇਸ਼ ਕਰਦੇ ਨੇ, ਕਿਉਂਕਿ ਉਹ ਜਿਹੜਾ ਪੰਡਤ ਸੀ ਉਹ ਬਾਂਸ ਮਾਰਗੀ ਸੀ। ਉਹ ਲੋਕਾਂ ਨੂੰ ਉਪਦੇਸ਼ ਦਿਆ ਕਰਦਾ ਸੀ ਕਿ ਆਪਾਂ ਨੂੰ ਸੋਮ ਰਸ ਜਿਹੜਾ ਹੈ ਉਹ ਛਕਣਾ ਚਾਹੀਦਾ ਹੈ, ਭਾਵ ਸ਼ਰਾਬ ਪੀਣੀ ਚਾਹੀਦੀ ਹੈ। ਇਹਦੇ ਨਾਲ ਜਿਹੜੀ ਪਰਮੇਸ਼ਰ ਦੇ ਨਾਲ ਜਿਹੜੀ ਬਿਰਤੀ ਹੈ ਬੜੀ ਵਧੀਆ ਜੁੜਦੀ ਹੈ। ਮਾਸ ਖਾਣਾ ਚਾਹੀਦਾ ਹੈ, ਮੱਛੀ ਖਾਣੀ ਚਾਹੀਦੀ ਹੈ, ਇਹੋ ਜਿਹੇ ਉਲਟੇ ਪਾਸੇ ਦੀਆਂ ਪ੍ਰੇਰਣਾ ਦਿਆ ਕਰਦਾ ਸੀ, ਕਿਉਂਕਿ ਉਹ ਆਪ ਛਕਦਾ ਸੀ ਤੇ ਜਿਹੋ ਜਿਹਾ ਜੀਵ ਆਪ ਹੋਵੇ, ਦੂਸਰੇ ਨੂੰ ਵੀ ਉਸੇ ਤਰੀਕੇ ਦਾ ਹੀ ਸਮਝਦਾ ਹੈ, ਉਹ ਉਸੇ ਤਰੀਕੇ ਦਾ ਉਹਨੂੰ ਉਪਦੇਸ਼ ਦਿੰਦਾ ਹੈ।
ਇਸੇ ਪ੍ਰਕਾਰ ਅੱਜ ਉਹ ਪੰਡਤ ਲੋਕਾਂ ਨੂੰ ਉਲਟਾ ਉਪਦੇਸ਼ ਦੇ ਰਿਹਾ ਸੀ ਤੇ ਭਗਤ ਕਬੀਰ ਜੀ ਉੱਥੇ ਪਹੁੰਚ ਗਏ ਤੇ ਉਸ ਪੰਡਤ ਨੂੰ ਉਪਦੇਸ਼ ਕਰ ਰਹੇ ਨੇ, ਕਹਿਣ ਲੱਗੇ, ਪੰਡੀਆ, ਕਵਨ ਕੁਮਤ ਤੁਮ ਲਾਗੇ। ਐ ਪੰਡਤ ਜੀ, ਆਹ ਕਿਹੜੀ ਖੋਟੀ ਮੱਤ, ਤੋਛੀ ਮੱਤ ਵਿੱਚ ਤੁਸੀਂ ਲੱਗੇ ਹੋਏ ਹੋ? ਕਿਹੜੀ ਭੈੜੀ ਮੱਤ ਵਿੱਚ ਤੁਸੀਂ ਲੱਗੇ ਹੋਏ ਹੋ? ਲੋਕਾਂ ਨੂੰ ਤੁਸੀਂ ਉਲਟੇ ਪਾਸੇ ਪ੍ਰੇਰ ਰਹੇ ਹੋ। ਜਿੱਥੇ ਨਸ਼ਿਆਂ ਤੋਂ ਰੋਕਣਾ ਹੈ, ਤੁਸੀਂ ਨਸ਼ਿਆਂ ਦੇ ਵੱਲ ਇਹਨਾਂ ਨੂੰ ਉਕਸਾ ਰਹੇ ਹੋ। ਇਹਨਾਂ ਨੂੰ ਤੁਸੀਂ ਆਪ ਹੀ ਹੌਸਲਾ ਦੇ ਰਹੇ ਹੋ ਕਿ ਨਸ਼ੇ ਕਰਨ। ਸੋ ਇਸ ਵਾਸਤੇ ਮਾੜੇ ਪਾਸੇ ਕਾਹਦੇ ਵਾਸਤੇ ਲੱਗ ਗਏ ਹੋ?
ਬੂਡੋ ਗਏ ਪਰਵਾਰ ਸਕਲ ਸਿਉ, RAM ਨਾ ਜਪੋ ਅਭਾਗੇ।
ਬੂਡੋ ਗਏ ਪਰਵਾਰ ਸਗਲ ਸਿਉ। ਇਹ ਪੰਡੀਆ, ਇਹ ਪੰਡਤ ਜੀ, ਆਪਣੇ ਸਾਰੇ ਪਰਿਵਾਰ ਸਮੇਤ ਤੁਸੀਂ ਡੁੱਬ ਜਾਓਗੇ। RAM ਨਾ ਜਪੋ ਅਭਾਗੇ, ਐ ਭਾਗਾਂ ਤੋਂ ਹੀਣੇ ਪੰਡਤ, ਇਹ ਭਾਗਾਂ ਤੋਂ ਹੀਣੇ ਪੰਡੀਆ, ਤੁਸੀਂ RAM ਦੇ ਨਾਮ ਨੂੰ ਨਹੀਂ ਜਪਦੇ, ਸਗੋਂ ਤੁਸੀਂ ਲੋਕਾਂ ਨੂੰ ਕੁਰਾਹੇ ਪਾ ਰਹੇ ਹੋ, ਉਲਟੇ ਪਾਸੇ ਪ੍ਰੇਰਣਾ ਕਰ ਰਹੇ ਹੋ। ਜਾਣਨਾ ਕਰੋ, ਤੁਸੀਂ ਸਾਰੇ ਪਰਿਵਾਰ ਸਮੇਤ ਡੁੱਬ ਜਾਓਗੇ।
ਰਹਾਉ।
ਵਿਸ਼ਰਾਮ ਦੇ ਕੇ ਭਗਤ ਕਬੀਰ ਜੀ ਅੱਗੇ ਕਿਰਪਾ ਕਰ ਰਹੇ ਹਨ।
ਵੇਦ ਪੁਰਾਨ ਪੜੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ।
ਅੱਗੋਂ ਉਹ ਜਿਹੜਾ ਪੰਡਤ ਸੀ ਨਾ ਪੰਡਤ, ਉਹ ਕਹਿਣ ਲੱਗਾ, ਤੁਸੀਂ ਮੈਨੂੰ ਉਪਦੇਸ਼ ਦੇਣ ਦਾ ਯਤਨ ਨਾ ਕਰਨਾ ਕਰੋ। ਤੁਸੀਂ ਕੀ ਜਾਣਦੇ ਹੋ? ਮੈਂ ਤਾਂ ਵੇਦ ਪੜ੍ਹਿਆ ਹੋਇਆ ਹਾਂ। ਮੈਂ ਵੇਦ ਤਾਂ ਸਾਰੇ ਪੜ੍ਹੇ ਨੇ, ਪੁਰਾਣ ਪੜ੍ਹੇ ਨੇ, ਤੁਸੀਂ ਕੀ ਜਾਣਦੇ ਹੋ, ਮੈਨੂੰ ਉਪਦੇਸ਼ ਦੇ ਰਹੇ ਹੋ? ਤੇ ਅੱਗਿਓਂ ਭਗਤ ਕਬੀਰ ਜੀ ਕਹਿਣ ਲੱਗੇ, ਵੇਦ ਪੁਰਾਣ ਪੜ੍ਹੇ ਕਿਆ ਗੁਣ। ਕਹਿੰਦੇ, ਅਸੀਂ ਮੰਨਦੇ ਹਾਂ ਤੁਸੀਂ ਚਾਰ ਵੇਦ ਪੜ੍ਹੇ ਹੋਣਗੇ, 18 ਪੁਰਾਣ ਪੜ੍ਹੇ ਹੋਣਗੇ, ਪਰ ਉਹਨਾਂ ਨੂੰ ਪੜ੍ਹ ਕੇ ਤੁਸਾਂ ਕਿਹੜੇ ਗੁਣ ਧਾਰਨ ਕੀਤੇ ਨੇ? ਉਹਨਾਂ ਨੂੰ ਪੜ੍ਹਨ ਦੇ ਨਾਲ ਤੁਹਾਡਾ ਕੀ ਲਾਭ ਹੈ? ਉਹਨਾਂ ਵੇਦਾਂ ਤੇ ਪੁਰਾਣਾਂ ਦੇ ਪੜ੍ਹਨ ਦਾ, ਜਦੋਂ ਉਹਨਾਂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਹੀ ਨਹੀਂ ਵਸਾਉਣਾ। ਇਹ ਤਾਂ ਤੁਹਾਡੇ ਵੇਦ ਤਾਂ ਪੁਰਾਣ ਪੜ੍ਹੇ ਇਸ ਤਰ੍ਹਾਂ ਨਿਸਫਲ ਨੇ। ਮਿਸਾਲ ਦੇ ਕੇ ਕਬੀਰ ਜੀ ਕਹਿ ਰਹੇ ਨੇ, ਖਰ ਚੰਦਨ ਜਸ ਭਾਰਾ, ਕਿ ਪੰਡਤ ਜੀ, ਜਿਵੇਂ ਕੋਈ ਖੋਤਾ ਹੋਵੇ ਨਾ ਖੋਤਾ, ਉਹਦੇ ਉੱਤੇ ਚੰਦਨ ਦਾ ਭਾਰ ਲਾਦਿਆ ਹੋਵੇ ਤੇ ਉਸ ਖੋਤੇ ਨੂੰ ਚੰਦਨ ਦਾ ਕੀ ਲਾਭ? ਭਾਈ, ਇਹ ਚੰਦਨ ਉਹਦੇ ਉੱਤੇ ਲੱਦਿਆ ਹੋਵੇ ਤੇ ਉਹਦੇ ਹਿਰਦੇ ਨੂੰ ਤਾਂ ਸੀਤਲ ਨਹੀਂ ਕਰ ਸਕਦਾ। ਇਹ ਤਾਂ ਭਾਰ ਹੀ ਹੈ, ਭਾਵੇਂ ਇੱਟਾਂ ਰੱਖ ਦਿਓ ਖੋਤੇ ਤੇ, ਉਹ ਵੀ ਭਾਰ ਉਹੋ ਜਿਹਾ ਹੈ, ਭਾਵੇਂ ਚੰਦਨ ਰੱਖ ਦਿਓ ਤੇ ਉਹ ਵੀ ਭਾਰ ਉਹੋ ਜਿਹਾ। ਇਸ ਵਾਸਤੇ ਤੇਰੇ ਇਹਨਾਂ ਵੇਦਾਂ ਤੇ ਪੁਰਾਣਾਂ ਦਾ ਪੜ੍ਹਨ ਦਾ ਕੀ ਲਾਭ ਹੋਇਆ, ਜਦੋਂ ਤੂੰ ਉਹਨਾਂ ਦੀ ਸਿੱਖਿਆ ਤੇ ਹੀ ਨਹੀਂ ਚੱਲਿਆ? ਤੇਰਾ ਤਾਂ ਉਹ ਹਿਸਾਬ ਹੋ ਗਿਆ ਜਿਵੇਂ ਕਿਸੇ ਖੋਤੇ ਤੇ ਚੰਦਨ ਲੱਦਿਆ ਹੋਵੇ ਤੋ ਐਵੇਂ ਖੁਸ਼ ਹੋਈ ਜਾਵੇ ਕਿ ਮੇਰੇ ਉੱਤੇ ਚੰਦਨ ਲੱਦਿਆ ਹੈ। ਭਾਰ ਤਾਂ ਉਹੀ ਹੈ, ਭਾਵੇਂ ਉਹ ਇੱਟਾਂ ਦਾ ਹੋਵੇ, ਭਾਵੇਂ ਉਹ ਚੰਦਨ ਦਾ ਹੋਵੇ।
RAM ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ।
ਤੇ ਐ ਪੰਡਤ ਜੀ, ਭਾਵੇਂ ਤੁਸੀਂ ਚਾਰ ਵੇਦ ਪੜ੍ਹੇ ਨੇ, ਭਾਵੇਂ 18 ਪੁਰਾਣ ਪੜ੍ਹੇ ਨੇ, ਪਰ RAM ਨਾਮ ਕੀ ਗਤ ਨਹੀਂ ਜਾਣੀ। ਜੋ ਪਰਮੇਸ਼ਰ ਦਾ ਨਾਮ ਹੈ, ਉਹਦੀ ਤਾਂ ਤੁਸੀਂ ਅਵਸਥਾ ਨੂੰ ਜਾਣਿਆ ਨਾ। ਉਹ ਫਿਰ ਕਹਿੰਦੇ ਨੇ, ਕੈਸੇ ਉਤਰਸ ਪਾਰਾ। ਤੇ ਜਦੋਂ ਪਰਮੇਸ਼ਰ ਦੇ ਨਾਮ ਨੂੰ ਤਾਂ ਜਪਿਆ ਨਹੀਂ, ਤੇ ਤੂੰ ਪਾਰ ਕਿਵੇਂ ਹੋ ਜਾਵੇਂਗਾ?
ਜੀ ਬੰਧਹੁ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ।
ਠੀਕ ਹੈ ਪੰਡਤ ਜੀ, ਤੁਸੀਂ ਸਾਰੀਆਂ ਗੱਲਾਂ ਕਹਿੰਦੇ ਹੋ, ਇੱਕ ਗੱਲ ਦੱਸਣਾ ਕਰੋ, ਜੀ ਬੱਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਫਿਰ ਐ ਪੰਡਤ ਜੀ, ਇੱਕ ਚੀਜ਼ ਤੁਹਾਡੇ ਵਿੱਚ ਹੋਰ ਵਿਸ਼ੇਸ਼ ਦੇਖੀ ਹੈ ਕਿ ਜਦੋਂ ਤੁਸੀਂ ਕਿਸੇ ਨੂੰ ਜਨੇਊ ਪਹਿਨਾਉਂਦੇ ਹੋ ਨਾ, ਉਸ ਦਿਨ, ਉਸ ਵਕਤ ਤੁਸੀਂ ਬਹੁਤ ਖੁਸ਼ੀ ਦਾ ਮਾਹੌਲ ਜਿਹੜਾ ਹੈ ਉਹਨੂੰ ਬਣਾਉਣਾ ਕਰਦੇ ਹੋ, ਬੱਕਰੇ ਵੱਢਦੇ ਹੋ, ਜੀ ਹੱਤਿਆ ਕਰਦੇ ਹੋ, ਤੇ ਇਹ ਕੀ ਤੁਹਾਡੇ ਵਾਸਤੇ ਜਾਇਜ਼ ਹੈ? ਕਹਿਣ ਲੱਗੇ, ਜੀ ਬੱਧੋ ਸੋ ਧਰਮ ਕਰ ਥਾਪੋ। ਜੇ ਤੁਹਾਨੂੰ ਕੋਈ ਪੁੱਛੇ ਤਾਂ ਤੁਸੀਂ ਅੱਗਿਓਂ ਪੜ੍ਹ ਕੇ ਸੁਣਾ ਦਿੰਦੇ ਹੋ, ਜੀ ਇਹ ਧਰਮ ਵਿੱਚ ਲਿਖਿਆ ਹੋਇਆ ਹੈ ਕਿ ਜਿਸ ਦਿਨ ਅਸੀਂ ਜਨੇਊ ਪਹਿਨਾਉਂਦੇ ਹਾਂ, ਉਸ ਦਿਨ ਅਸੀਂ ਬੱਕਰੇ ਆਦਿਕ ਵੱਢਦੇ ਖਵਾਉਂਦੇ ਹਾਂ, ਖੁਸ਼ੀ ਦਾ ਮਾਹੌਲ ਬਣਾਉਂਦੇ ਹਾਂ। ਪਰ ਇੱਕ ਗੱਲ ਦੱਸਣਾ ਕਰੋ, ਜੀ ਬੱਧੋ ਸੋ ਧਰਮ ਕਰ ਥਾਪੋ। ਇੱਕ ਤੇ ਤੁਸੀਂ ਜੀ ਘਾਤ ਕਰਦੇ ਹੋ, ਬੱਕਰੇ ਵੱਢਦੇ ਹੋ ਤੇ ਕਹਿੰਦੇ ਹੋ ਸਾਡੇ ਧਰਮ ਦੇ ਵਿੱਚ ਲਿਖਿਆ ਹੋਇਆ ਹੈ ਕਿ ਧਾਰਮਿਕ ਰੀਤੀ ਹੈ, ਤੇ ਅਧਰਮ ਕਹੋ ਕਤ ਭਾਈ। ਫਿਰ ਇਹ ਅਧਰਮ ਕਿਹਨੂੰ ਕਹਿੰਦੇ ਹੋ? ਜੇ ਜੀਆਂ ਨੂੰ ਮਾਰਨਾ ਧਰਮ ਹੈ ਤੇ ਫਿਰ ਅਧਰਮ ਕਿਹੜਾ ਹੈ? ਅਧਰਮ ਜਿਹੜਾ ਹੈ ਉਹ ਕਿਹਨੂੰ ਕਹਿੰਦੇ ਹੋ ਤੁਸੀਂ? ਇਸ ਵਾਸਤੇ ਇਹ ਰੀਤੀ ਜਿਹੜੀ ਹੈ ਤੁਹਾਡੀ, ਇਹ ਤਾਂ ਕਿਸੇ ਤਰੀਕੇ ਦੇ ਨਾਲ ਵੀ ਠੀਕ ਨਹੀਂ। ਤੁਸੀਂ ਆਪਣੀ ਜੀਹਬਾ ਦੇ ਸਵਾਦ ਜੀਵ ਹੱਤਿਆ ਕਰਦੇ ਹੋ, ਖਾਂਦੇ ਹੋ ਤੇ ਕਹਿੰਦੇ ਹੋ ਇਹ ਧਰਮ ਦੀ ਗੱਲ ਹੈ। ਫਿਰ ਜਿਹੜਾ ਅਧਰਮ ਹੈ, ਪਾਪ ਹੈ, ਉਹ ਕਿਹਨੂੰ ਕਹਿੰਦੇ ਹੋ? ਸਾਨੂੰ ਇਹ ਦੱਸਣਾ ਕਰੋ।
ਆਪਸ ਕੋ ਮੁਨਿਵਰ ਕਰ ਥਾਪੋ, ਕਾ ਕੋ ਕਹੋ ਕਸਾਈ।
ਤੇ ਨਾਲੇ ਪੰਡਤ ਜੀ, ਇੱਕ ਗੱਲ ਹੋਰ ਹੈ ਕਿ ਤੁਸੀਂ ਆਪਸ ਕੋ ਮੁਨੀਵਰ ਕਰ ਥਾਪੋ, ਬੱਕਰਿਆਂ ਨੂੰ ਵੱਢਣ ਵਾਲੇ, ਜੀ ਘਾਤ ਕਰਾਉਣ ਵਾਲੇ, ਤੁਸੀਂ ਆਪਣੇ ਆਪ ਨੂੰ ਮੁਨੀਵਰ ਕਹਾਉਂਦੇ ਹੋ ਕਿ ਅਸੀਂ ਰਿਸ਼ੀ ਮੁਨੀ ਹਾਂ, ਅਸੀਂ ਬੜੇ ਵੱਡੇ ਪੰਡਤ ਹਾਂ, ਅਸੀਂ ਵੇਦਾਂ ਨੂੰ ਪੜ੍ਹਿਆ ਹੈ, ਅਸੀਂ ਸ਼ਾਸਤਰਾਂ ਨੂੰ ਪੜ੍ਹਿਆ ਹੈ, ਅਸੀਂ ਸਿਮਰਤੀਆਂ ਨੂੰ ਪੜ੍ਹਿਆ ਹੈ। ਪਰ ਇੱਕ ਗੱਲ ਦੱਸਣਾ ਕਰੋ, ਜੇ ਤੁਸੀਂ ਜੀਵਾਂ ਨੂੰ ਮਰਾਉਣ ਵਾਸਤੇ, ਜੀਵਾਂ ਵਾਸਤੇ ਆਪਣੇ ਆਪ ਨੂੰ ਰਿਸ਼ੀ ਮੁਨੀ ਸਮਝਦੇ ਹੋ, ਤੇ ਕਾ ਕੋ ਕਹੋ ਕਸਾਈ, ਫਿਰ ਕਸਾਈ ਕਿਹਨੂੰ ਕਹਾਂਗੇ? ਜੇ ਜੀਆਂ ਨੂੰ ਮਾਰਨ ਵਾਲਾ ਹੀ ਧਰਮੀ ਜਿਹੜਾ ਹੈ ਉਹ ਜੀਆਂ ਨੂੰ ਮਾਰ ਰਿਹਾ ਹੈ, ਤੇ ਫਿਰ ਕਸਾਈ ਅਸੀਂ ਕਿਹਨੂੰ ਕਹਿਣਾ ਕਰੀਏ?
ਭਾਵ ਕਸਾਈ ਕੌਣ ਹੋ ਸਕਦਾ ਹੈ?
ਮਨ ਕੇ ਅੰਧੇ ਆਪ ਨ ਬੂਝਹੁ, ਕਾਹੇ ਬੁਝਾਵੋ ਭਾਈ।
ਇਸ ਵਾਸਤੇ ਭਗਤ ਕਬੀਰ ਜੀ ਇਸ ਪੰਡਤ ਨੂੰ ਕਹਿੰਦੇ ਨੇ, ਮਨ ਕੇ ਅੰਧੇ ਪੰਡਤ, ਆਪ ਤਾਂ ਤੁਸੀਂ ਇਸ ਗੱਲ ਨੂੰ ਸਮਝਦੇ ਨਹੀਂ ਕਿ ਵੇਦਾਂ ਦੇ ਵਿੱਚ ਜੀਵ ਤੇ ਦਇਆ ਕਰਨੀ ਦੱਸੀ ਹੈ। ਜਿਹੜੇ ਜੀਵ ਤੇ ਦਇਆ ਕਰਦੇ ਨੇ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਿਹੜੇ ਜੀਆਂ ਤੇ ਦਇਆ ਕਰਦੇ ਨੇ, ਉਹਨਾਂ ਨੂੰ 18 ਤੀਰਥਾਂ ਤੇ ਜਾ ਕਰਕੇ ਉੱਥੇ ਕੀਤੇ ਇਸ਼ਨਾਨ ਤੇ ਸਾਰੇ ਪੁੰਨਾਂ ਦਾ ਫਲ ਮਿਲਦਾ ਹੈ। ਪਰ ਤੁਸੀਂ ਜੀ ਹੱਤਿਆ ਕਰਦੇ ਹੋ, ਤੁਸੀਂ ਕਹਿੰਦੇ ਹੋ, ਵੇਦ ਕਹਿੰਦੇ ਨੇ ਕਿ ਇਹ ਕੰਮ ਕੀਤਾ ਜਾ ਸਕਦਾ ਹੈ। ਤੁਸੀਂ ਕਹਿੰਦੇ ਹੋ ਵੇਦ ਕਿਹੜੇ ਸ਼ਾਸਤਰ ਦੇ ਵਿੱਚੋਂ ਪੜ੍ਹਿਆ ਹੈ ਤੁਸੀਂ? ਸੋ ਮਨ ਕੇ ਅੰਧੇ ਆਪ ਨਾ ਬੂਝੋ, ਐ ਮਨ ਦੇ ਅੰਨ੍ਹਿਓ, ਤੁਸੀਂ ਆਪ ਤਾਂ ਵੇਦਾਂ ਦੇ ਸਿਧਾਂਤ ਨੂੰ ਜਾਣਦੇ ਨਹੀਂ, ਸਮਝਦੇ ਨਹੀਂ। ਕਾਹੇ ਬੁਝਾਵੋ ਭਾਈ, ਤੇ ਦੂਜਿਆਂ ਨੂੰ ਕੀ ਸੋਝੀ ਦਿਓਗੇ? ਭਾਵ ਦੂਸਰਿਆਂ ਨੂੰ ਕੀ ਸਮਝਾਓਗੇ, ਜਦੋਂ ਤੁਸੀਂ ਆਪ ਹੀ ਸਮਝਾਉਣ ਵਾਲੇ ਨਹੀਂ ਸਮਝੇ?
ਮਾਇਆ ਕਾਰਣ ਵਿਦਿਆ ਵੇਚੋ, ਜਨਮ ਬਿਰਥਾ ਜਾਈ।
ਫਿਰ ਜਿੱਥੇ ਵੀ ਤੁਸੀਂ ਕਥਾ ਕਰਨ ਜਾਂਦੇ ਹੋ ਵੇਦਾਂ ਦੀ, ਸ਼ਾਸਤਰਾਂ ਦੀ, ਉੱਥੇ ਕੇਵਲ ਤੇ ਕੇਵਲ ਤੁਸੀਂ ਮਾਇਆ ਦੇ ਵਾਸਤੇ ਸਭ ਕੁਝ ਕਰਦੇ ਹੋ। ਕਥਾ ਕਰਦੇ ਹੋ, ਪਹਿਲਾਂ ਮਾਇਆ ਤੱਕ ਤੈਅ ਕਰ ਲੈਂਦੇ ਹੋ ਕਿ ਇੰਨੀ ਮਾਇਆ ਲਵਾਂਗੇ, ਫਿਰ ਕਥਾ ਕਰਾਂਗੇ। ਅੱਜ ਵੀ ਦੇਖਿਆ ਜਾਵੇ ਤਾਂ ਸਾਰੇ ਨਹੀਂ, ਪਰ ਕੁਝ ਇਹੋ ਜਿਹੇ ਨੇ ਕਿ ਪਹਿਲਾਂ ਤੈਅ ਕਰਦੇ ਨੇ ਕਿ ਅਸੀਂ ਕਥਾ ਕਰਨ ਜਾਣਾ ਹੈ, ਪਹਿਲਾਂ ਇੰਨੀ ਮਾਇਆ ਚਾਹੀਦੀ ਹੈ, ਅਸੀਂ ਕੀਰਤਨ ਕਰਨ ਜਾਣਾ ਹੈ, ਇੰਨੀ ਮਾਇਆ ਚਾਹੀਦੀ ਹੈ। ਤੇ ਭਗਤ ਕਬੀਰ ਜੀ ਕਹਿ ਰਹੇ ਨੇ, ਮਾਇਆ ਕਾਰਨ ਵਿਦਿਆ ਵੇਚੋ। ਐ ਭਾਈ, ਮਾਇਆ ਦੀ ਪ੍ਰਾਪਤੀ ਵਾਸਤੇ ਤੁਸੀਂ ਵਿੱਦਿਆ ਨੂੰ ਵੇਚੀ ਜਾਂਦੇ ਹੋ, ਤੇ ਇਹਦੇ ਨਾਲ ਕੀ ਹੋਵੇਗਾ? ਜਨਮ ਬਿਰਥਾ ਜਾਈ। ਜਾਣਨਾ ਕਰੋ, ਇਹਦੇ ਨਾਲ ਤੁਹਾਡਾ ਜਿਹੜਾ ਇਹ ਜਨਮ ਹੈ ਨਾ, ਇਹ ਵਿਅਰਥ ਚਲਿਆ ਜਾ ਰਿਹਾ ਹੈ। ਤੁਹਾਡੀ ਉਹ ਕੀਤੀ ਕਥਾ, ਤੁਹਾਡਾ ਉਹ ਕੀਤਾ ਕੀਰਤਨ ਜਿਹੜਾ ਹੈ, ਉਹ ਤਾਂ ਉਹਨਾਂ ਦੇ ਤਾਂ ਤੁਸੀਂ ਪੈਸੇ ਵੱਟ ਲਏ, ਤੁਹਾਨੂੰ ਕੀ ਪ੍ਰਾਪਤ ਹੋਇਆ? ਤੁਸੀਂ ਤਾਂ ਆਪਣਾ ਜਿਹੜਾ ਜਨਮ ਹੈ, ਇਹ ਵਿਅਰਥ ਗਵਾ ਲਿਆ।
ਨਾਰਦ ਬਚਨ ਬਿਆਸ ਕਹਿਤ ਹੈ, ਸੋ ਕੋ ਪੂਛੋ ਜਾਈ।
ਭਗਤ ਕਬੀਰ ਜੀ ਕਹਿੰਦੇ ਨੇ, ਉਹ ਨਾਰਦ ਜੀ ਹੋਏ ਨੇ, ਉਹਨਾਂ ਦੇ ਬਚਨ ਜਿਹੜੇ ਨੇ, ਬਿਆਸ ਜੀ ਦੇ ਬਚਨ ਜਿਹੜੇ ਨੇ, ਉਹਨਾਂ ਨੇ ਕੀ ਕਿਹਾ ਹੈ, ਸੁਖਦੇਵ ਮੁਨੀ ਨੇ ਕੀ ਕਿਹਾ ਹੈ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛਣਾ ਕਰੋ। ਨਾਰਦ ਮੁਨੀ ਜਿਹੜੇ ਸਨ, ਉਹਨਾਂ ਨੇ ਉਪਦੇਸ਼ ਦਿੱਤਾ ਬਿਆਸ ਜੀ ਨੂੰ, ਬਿਆਸ ਜੀ ਨੇ ਉਪਦੇਸ਼ ਦਿੱਤਾ ਸੁਖਦੇਵ ਮੁਨੀ ਨੂੰ। ਇਸ ਤਰੀਕੇ ਦੇ ਨਾਲ ਸੋ ਜਿੰਨਾ ਚਿਰ ਇਹ ਰਾਮ ਦੇ ਨਾਮ ਨੂੰ ਹਿਰਦੇ ਵਿੱਚ ਨਹੀਂ ਵਸਾਉਂਦੇ, ਓਨਾ ਚਿਰ ਤੁਹਾਡੇ ਪੜ੍ਹੇ ਵੇਦ, ਇਹ ਸ਼ਾਸਤਰ, ਇਹ ਪੁਰਾਣ ਤੁਹਾਡੇ ਕਿਸੇ ਕੰਮ ਨਹੀਂ ਹਨ। ਭਾਵੇਂ ਜਾ ਕੇ ਤੁਸੀਂ ਨਾਰਦ ਮੁਨੀ ਨੂੰ ਪੁੱਛ ਲੈਣਾ ਕਰੋ, ਭਾਵੇਂ ਜਾ ਕੇ ਬਿਆਸ ਜੀ ਨੂੰ ਪੁੱਛ ਲੈਣਾ ਕਰੋ, ਭਾਵ ਗੁਰੂ ਧਾਰਨ ਕਰਨਾ ਤੇ ਗੁਰੂ ਕੋਲੋਂ ਉਪਦੇਸ਼ ਲੈਣਾ ਬੜਾ ਜ਼ਰੂਰੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਗੁਰ ਬਿਨ ਗਿਆਨ ਨਾ ਹੋਵਈ, ਨਹਿ ਸੁਖ ਵਸੈ ਮਨ ਆਏ। ਪੂਛੋ ਬ੍ਰਹਮੈ ਨਾਰਦੇ, ਵੇਦ ਬਿਆਸੈ ਜਾਏ। ਕਹਿੰਦੇ ਨੇ ਗੁਰੂ ਤੋਂ ਬਿਨਾਂ ਗਿਆਨ ਦੀ ਪ੍ਰਾਪਤੀ ਨਹੀਂ ਹੋਇਆ ਕਰਦੀ। ਅਗਰ ਅਸੀਂ ਗੁਰੂ ਨਹੀਂ ਧਾਰਨ ਕੀਤਾ, ਭਾਵੇਂ ਅਸੀਂ ਕਿੰਨਾ ਵੀ ਗਿਆਨ ਪ੍ਰਾਪਤ ਕਰ ਲਈਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਿਰਪਾ ਕਰਕੇ ਫਰਮਾਉਂਦੇ ਨੇ, ਜੇ 100 ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਾਵੇਂ ਅਸੀਂ ਕਿੰਨੇ ਵੇਦ ਪੜ੍ਹ ਲਈਏ, ਸ਼ਾਸਤਰ ਪੜ੍ਹ ਲਈਏ, ਗ੍ਰੰਥ ਪੜ੍ਹ ਲਈਏ, ਕਹਿੰਦੇ ਜੇ ਗੁਰੂ ਧਾਰਨ ਨਹੀਂ ਕੀਤਾ ਨਾ, ਤੇ ਸਾਡੇ ਵਾਸਤੇ ਭਾਵੇਂ ਹਜ਼ਾਰਾਂ ਸੂਰਜ ਚੜ੍ਹ ਜਾਣ, ਚੰਦਰਮੇ ਚੜ੍ਹ ਜਾਣ, ਕਹਿੰਦੇ ਨੇ ਫਿਰ ਵੀ ਸਾਡੇ ਵਾਸਤੇ ਅੰਧੇਰਾ ਹੀ ਹਨੇਰਾ ਹੈ। ਗੁਰ ਬਿਨ ਗਿਆਨ ਨਾ ਹੋਵਈ, ਨਹਿ ਸੁਖ ਵਸੈ ਮਨ ਆਏ, ਪੂਛੋ ਬ੍ਰਹਮੈ ਨਾਰਦੇ, ਵੇਦ ਬਿਆਸੈ ਜਾਏ।
ਕਹਿ ਕਬੀਰ ਰਾਮੈ ਰਮ ਛੂਟੋ, ਨਾਹਿ ਤਾਂ ਬੂਡੇ ਭਾਈ।
ਭਗਤ ਕਬੀਰ ਜੀ ਕਹਿੰਦੇ ਹਨ, ਐ ਪੰਡਤ ਜੀ, ਤੁਸੀਂ ਆਪਣੇ ਆਪ ਦੇ ਵਿੱਚ ਭਾਵੇਂ ਕਿੰਨੇ ਸਿਆਣੇ ਹੋ, ਭਾਵੇਂ ਤੁਸੀਂ ਕਿੰਨੇ ਵੇਦ ਸ਼ਾਸਤਰ ਪੁਰਾਣ ਸਿਮਰਤੀਆਂ ਪੜ੍ਹੀਆਂ ਨੇ, ਪਰ ਯਾਦ ਰੱਖੋ, ਕਹਿ ਕਬੀਰ ਰਾਮੈ ਰਮ ਛੂਟੋ। ਭਗਤ ਕਬੀਰ ਜੀ ਕਹਿੰਦੇ ਨੇ, ਜਿਹਦੇ ਰਾਮ ਦਾ ਜੋ ਨਾਮ ਹੈ, ਉਹਨੂੰ ਉਚਾਰਨਾ ਕਰੋ, ਤਾਂ ਹੀ ਤੁਹਾਡਾ ਜਿਹੜਾ ਇਸ ਸੰਸਾਰ ਤੋਂ ਛੁਟਕਾਰਾ ਹੈ। ਨਾਹਿ ਤਾਂ ਬੂਡੈ ਭਾਈ, ਨਹੀਂ ਤਾਂ ਫਿਰ ਤੁਸੀਂ ਡੁੱਬੇ ਹੀ ਡੁੱਬੇ ਹੋ। ਭਾਈ, ਆਪਣੇ ਆਪ ਨੂੰ ਭਾਵੇਂ ਤੁਸੀਂ ਕਿੰਨੇ ਪੰਡਤ ਅਖਵਾਉਂਦੇ ਹੋ, ਸਿਆਣੇ ਅਖਵਾਉਂਦੇ ਹੋ, ਭਾਵੇਂ ਕਿੰਨੇ ਸਿਆਣੇ ਹੋ, ਕਿੰਨੀ ਬਾਣੀ ਪੜ੍ਹਦੇ ਹੋ, ਤੇ ਕਹਿੰਦੇ ਨੇ ਜਿੰਨਾ ਚਿਰ, ਕਹਿ ਕਬੀਰ ਰਾਮੇ ਰਮ ਛੂਟੋ, ਨਾਹਿ ਤਾਂ ਬੂਡੈ ਭਾਈ। ਭਗਤ ਕਬੀਰ ਜੀ ਕਹਿੰਦੇ ਨੇ, ਜਿਹੜੇ ਰਾਮ ਦਾ ਜੋ ਨਾਮ ਹੈ, ਉਹਨੂੰ ਜਿੰਨਾ ਚਿਰ ਤੁਸੀਂ ਉਚਾਰਨ ਨਹੀਂ ਕਰਦੇ, ਕਿਉਂਕਿ ਤੁਸੀਂ ਪੰਡਤ ਜੀ ਇਹ ਕਹਿੰਦੇ ਹੋ ਕਿ ਅਸੀਂ ਵੇਦ ਪੜ੍ਹੇ ਨੇ, ਸ਼ਾਸਤਰ ਪੜ੍ਹੇ ਨੇ, ਪੁਰਾਣ ਪੜ੍ਹੇ ਨੇ, ਸਾਨੂੰ ਰਾਮ ਨਾਮ ਜਪਣ ਦੀ ਕੀ ਲੋੜ ਹੈ? ਤੇ ਤੁਹਾਨੂੰ ਇਹ ਦੱਸ ਦਈਏ, ਜਿੰਨਾ ਚਿਰ ਤੁਸੀਂ ਰਾਮ ਦਾ ਨਾਮ ਨਹੀਂ ਜਪੋਗੇ, ਆਪਣੇ ਹਿਰਦੇ 'ਚ ਨਹੀਂ ਵਸਾਓਗੇ ਨਾ, ਤੇ ਫਿਰ ਤੁਹਾਡਾ ਨਰਕਾਂ 'ਚ ਹੀ ਵਾਸ ਹੋਣਾ ਹੈ। ਕਹਿ ਕਬੀਰ ਰਾਮੈ ਰਮ ਛੂਟੋ, ਜੇ ਉਸ ਰਾਮ ਨੂੰ ਤੁਸੀਂ ਰਮਣਾ ਸ਼ੁਰੂ ਕਰ ਦੋਗੇ, ਸਿਮਰਨਾ ਸ਼ੁਰੂ ਕਰ ਦੋਗੇ, ਤਾਂ ਹੀ ਤੁਹਾਡਾ ਛੁਟਕਾਰਾ ਹੈ। ਨਹੀਂ ਤਾਂ ਬੂਡੈ ਭਾਈ, ਨਹੀਂ ਤਾਂ ਫਿਰ ਤੁਸੀਂ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋ ਸਕਦੇ, ਕਿਉਂਕਿ ਇਸ ਤੋਂ ਪਾਰ ਹੋਣ ਵਾਸਤੇ ਰਾਮ ਦਾ ਨਾਮ ਬੜਾ ਜ਼ਰੂਰੀ ਹੈ। ਸੋ ਇਸੇ ਪ੍ਰਕਾਰ ਭਗਤ ਕਬੀਰ ਜੀ ਜਿਹੜੇ ਨੇ ਉਹ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਕੱਲ੍ਹ ਭਗਤ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਬਨਹਿ ਬਸੈ ਕਿਉ ਪਾਈਐ, ਜੋ ਲਉ ਮਨਹਿ ਨ ਤਜੈ ਵਿਕਾਰ, ਜੈ ਘਰ ਬਨ ਸਮਸਰ ਕੀਆ, ਤੇ ਪੂਰੇ ਸੰਸਾਰ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਨਾਰਦ ਬਚਨ ਬਿਆਸ ਕਹਿਤ ਹੈ, ਸੁਖ ਕੋ ਪੂਛੋ ਜਾਈ। ਕਹਿ ਕਬੀਰ ਰਾਮੈ ਰਮ ਛੂਟੋ, ਨਾਹਿ ਤਾਂ ਬੂਡੇ ਭਾਈ। ਨਾਰਦ ਬਚਨ ਬਿਆਸ ਕਹਿਤ ਹੈ, ਸੁਖ ਕੋ ਪੂਛੋ ਜਾਈ। ਕਹਿ ਕਬੀਰ ਰਾਮੈ ਰਮ ਛੂਟੋ, ਨਾਹਿ ਤਾਂ ਬੂਡੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।